ਅੱਜ ਜਿੱਥੇ ਆਪਾਂ ਖੜੇ ਹੈਗੇ ਆ ਕੋਟਕਪੂਰਾ ਸ਼ਹਿਰ ਦੇ ਵਿੱਚ, ਕਾਰਵਾਈ ਜਿਹੜੀ ਹੈਗੀ ਆ ਮਕਾਨਾਂ ਤੇ ਚੱਲ ਰਹੀ ਹੈਗੀ ਆ। ਉਹ ਇਸ ਕਰਕੇ ਚੱਲ ਰਹੀ ਹੈਗੀ ਆ ਕਿ ਇਹ ਜਿਹੜੇ ਇਹਨਾਂ ਨੇ ਇੱਕ ਮਕਾਨ ਜਿਹੜੇ ਬਣਾਏ ਹੈਗੇ, ਇਹਨਾਂ ਦੀ ਮਾਲਕੀ ਹੈ ਨਹੀਂਗੀ। ਸੈਕੰਡਲੀ, ਮਿਊਨਿਸਪਲ ਕਮੇਟੀ ਵੱਲੋਂ ਇਹਨਾਂ ਨੇ ਕੋਈ ਨਕਸ਼ੇ ਨਹੀਂ ਪਾਸ ਕਰਵਾਏ ਹੋਏ ਔਰ ਇਹ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਹੈਗੇ ਆ ਔਰ ਇਸ ਕਰਕੇ ਆਇਡੈਂਟੀਫਾਈ ਪਹਿਲਾਂ ਕੀਤੇ ਹੈਗੇ ਆ, ਸਾਰੇ ਇਹਦੇ ਨੋਟਿਸ ਜਿਹੜੇ ਹੈਗੇ ਮਿਊਨਿਸਪਲ ਕਮੇਟੀ ਵੱਲੋਂ ਲਗਾਏ ਗਏ ਸੀਗੇ ਕਿ ਤੁਸੀਂ ਆਪਣੇ ਆਪ ਇਹਨੂੰ ਰਿਮੂਵ ਕਰੋ, ਲੇਕਿਨ ਉਹਨਾਂ ਨੇ ਕੋਈ ਇਹਦੀ ਪਰਵਾਹ ਨਹੀਂ ਕੀਤੀ ਔਰ ਹੁਣ ਜਿਹੜੀ ਜਿਹੜੀ ਨਿਯਮਾਂ ਅਧੀਨ ਜਿਹੜੀ ਕਾਰਵਾਈ ਹੈਗੀ ਆ ਉਹ ਉਹ ਚੱਲ ਰਹੀ ਹੈਗੀ ਹੈ ਔਰ ਸਾਰੀ ਇਹ ਇਸ ਤਰ੍ਹਾਂ ਜਿਹੜੀ ਕਿ ਜਿਹੜੀ ਹੈਗੀ ਆ ਅੱਗੇ ਵੀ ਕਾਰਵਾਈ ਜਿਹੜੀ ਹੈਗੀ ਆ ਉਹ ਜਾਰੀ ਰਹੇਗੀ।
ਸਰ, ਅੱਜ ਕਿੰਨਿਆਂ ਤੇ ਕਾਰਵਾਈ ਹੋਈ, ਕਿੰਨੇ ਘਰਾਂ ਦੀ?
ਅੱਜ ਪੰਜ ਘਰਾਂ ਦੀ ਕਾਰਵਾਈ।
ਸਰ, ਪਿੱਛੇ ਵੀ ਅੱਗੇ ਫਰੰਟ ਤੋਂ ਕਰਾਂਗੇ ਕਿ ਪਿੱਛੇ ਵੀ ਕਾਰਵਾਈ ਹੋਣੀ ਸਰ?
ਨਹੀਂ, ਜੋ ਜੋ ਆਇਡੈਂਟੀਫਾਈ ਹੋਣਗੇ ਸਾਰੇ ਕਰਾਂਗੇ, ਕਿਉਂਕਿ ਇਹਨੂੰ ਅਹ, ਜੋ ਇੱਕ ਅਭਿਆਨ Punjab ਸਰਕਾਰ ਵੱਲੋਂ ਚੱਲ ਰਿਹਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਵੀ ਜੋੜਿਆ ਜਾ ਰਿਹਾ। ਉਸ ਤੇ ਬਹੁਤ ਜ਼ਿਆਦਾ ਸਖਤੀ ਨਾਲ ਉਹ ਕੰਮ ਹੋ ਰਿਹਾ ਹੈਗਾ, ਉਸ ਨੂੰ ਵੀ ਇਹਦੇ ਨਾਲ ਜੋੜਿਆ ਜਾ ਰਿਹਾ, ਕਿਉਂਕਿ ਇਹ ਬੰਦੇ ਜਿਹੜੇ ਹੈਗੇ ਸਾਰੇ ਐਨਡੀਪੀਐਸ ਐਕਟ ਦੇ ਵਿੱਚ ਸਾਰੇ ਆ- ਆਏ ਹੈਗੇ ਔਰ ਘਰੋਂ ਸਾਰੇ ਭੱਜ ਗਏ ਹੈਗੇ ਆ ਔਰ ਇਹਨਾਂ ਦੇ ਪਰਚੇ ਸਾਰੇ ਦਰਜ ਹੈਗੇ ਆ ਔਰ ਇਹ ਵੀ ਜਾਣੀ ਕਿ ਬੜਾ ਅਹ, ਜਿਹੜਾ ਹੈਗਾ ਇਸ ਨੂੰ ਦੇਖਿਆ ਜਾ ਰਿਹਾ ਹੈਗਾ। ਔਰ ਇਲੀਗਲ ਜਿਹੜੀ ਹੈਗੀ ਹੈ ਇਹਨਾਂ ਨੇ ਇਨਕਰੋਚਮੈਂਟ ਕੀਤੀ, ਇਲੀਗਲ ਮਕਾਨ ਬਣਾਏ, ਸਾਰਾ ਜਾਣੀ ਕਿ ਜਿਹੜਾ ਹੈਗਾ ਉਹਦੇ ਤਹਿਤ ਇਹ ਕਾਰਵਾਈ ਜਿਹੜੀ ਹੈਗੀ ਹੈ ਇਹ ਕਰ ਰਹੇ ਆ, ਅਗਾਂਹ ਤੋਂ ਵੀ ਜਾਰੀ ਰਹਿਣਗੇ।
ਸਰ, ਇਸ ਇਸ ਤੋਂ ਬਗੈਰ ਹੋਰ ਵੀ ਇਲਾਕੇ ਹੈ ਸ਼ਹਿਰ 'ਚ ਕੋਈ ਕੋਈ ਨਹੀਂ ਹੈ ਜੀ?
ਉਹ ਆਇਡੈਂਟੀਫਾਈ ਕਰਨਗੇ ਮਿਊਨਿਸਪਲ ਕਮੇਟੀ ਵਾਲੇ, ਜੋ ਜੋ ਆਇਡੈਂਟੀਫਾਈ ਕਰਨਗੇ।
ਪ੍ਰਸ਼ਾਸਨ ਵੱਲੋਂ ਹੀ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਜੀ। ਇਹ ਨਸ਼ੇ ਵਾਲੇ ਇੱਥੋਂ ਜਾਣਗੇ ਤਾਂ ਹੀ ਸਾਡਾ ਅਗਲਾ ਜਿਹੜਾ ਹੀ ਆਉਣ ਵਾਲਾ ਹੀ ਬੱਚਿਆਂ ਦਾ ਭਵਿੱਖ ਆ ਵਧੀਆ ਰਹਿ ਸਕੂਗਾ। ਨਹੀਂ ਤਾਂ ਅਸੀਂ ਐਂ ਦੇਖਦੇ ਸੀ ਇੱਥੇ ਕਿ ਸਾਡੇ ਬੱਚੇ ਵੀ ਏਦਾਂ ਹੀ ਨਸ਼ੇ ਤੇ ਲੱਗ ਕੇ ਤੇ ਏਦਾਂ ਹੀ ਮਰ ਜਾਣਗੇ। ਹੁਣ ਸਾਨੂੰ ਏਦਾਂ ਮਹਿਸੂਸ ਹੁੰਦਾ ਪਿਆ ਕਿ ਸਾਡੇ ਪਰਿਵਾਰ ਜਿਹੜੇ ਬਹੁਤ ਜ਼ਿਆਦਾ ਬਚ ਜਾਣਗੇ। ਇਹਨਾਂ ਦਾ ਅਸਰ ਜੀ ਇੱਥੇ ਲਾਗੇ ਲਾਗੇ ਪਿੰਡਾਂ 'ਚ ਵੀ ਬਹੁਤ ਜ਼ਿਆਦਾ ਅਸਰ ਪਿਆ। ਪਿੰਡਾਂ ਦੇ ਬੱਚੇ ਵੀ ਬਹੁਤ ਜ਼ਿਆਦਾ ਹੀ ਮਰ ਚੁੱਕੇ ਆ। ਇੱਥੇ ਵੀ ਬਹੁਤ ਬੱਚੇ ਮਰ ਚੁੱਕੇ, ਘੱਟੋ ਘੱਟ ਸਾਡੇ ਮੁਹੱਲੇ ਦੇ ਵਿੱਚ ਹੀ ਪੰਜਾਹ ਬੱਚੇ ਮਰ ਗਏ ਹੋਣੇ ਜੀ ਨਸ਼ੇ ਦੇ ਨਾਲ ਹੀ। ਤੇ ਅਸੀਂ ਤਾਂ ਸ਼ੁਕਰ ਮਨਾਉਂਦੇ ਜੀ Punjab ਸਰਕਾਰ ਨੇ ਜਿਹੜਾ ਇਹ ਮੁੱਦਾ ਚੁੱਕਿਆ ਜੀ, ਇਹਨਾਂ ਨੂੰ ਬੰਦ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੇ ਇੱਥੋਂ ਮਿਟ ਜੇ ਜੀ ਨਸ਼ਾ ਜੀ, ਸਾਡੇ ਬੱਚੇ ਬਚ ਜਾਣਗੇ ਜੀ, ਆਉਣ ਵਾਲਾ ਭਵਿੱਖ।
ਕੀਤੀ ਗਈ ਹੈ Punjab police ਵੱਲੋਂ ਜਾਂ Punjab ਸਰਕਾਰ, ਕਿਵੇਂ ਲੱਗ ਰਿਹਾ ਤੁਹਾਨੂੰ?
ਤੇ Punjab police ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਇਹ ਇੰਦਰਾ ਕਲੋਨੀ ਅਹ ਜਲਾਲਿਆਣੇ ਰੋਡ ਤੇ ਦੇਖਿਆ ਕਿ ਇਹ ਹਾਲਤ, ਤੇ ਅਸੀਂ ਬਹੁਤ ਖੁਸ਼ ਹਾਂ ਜੀ।
ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪੰਜ ਹਾਊਸਸ ਆਇਡੈਂਟੀਫਾਈ ਹੋਏ ਨੇ, ਜਿਹਦੇ 'ਚ ਇਹਨਾਂ ਦੇ ਇਲੀਗਲ ਕੰਸਟਰਕਸ਼ਨਸ ਨੇ। ਮਿਊਨਿਸਪਲ ਕਮੇਟੀ ਦੀ ਲੈਂਡ ਤੇ ਇਹਨਾਂ ਨੇ ਪ੍ਰੋਪਰ ਨੋਰਮਸ ਨੂੰ ਫੋਲੋ ਨਹੀਂ ਕੀਤਾ ਹੈ ਔਰ ਉਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਨੋਟਿਸਸ ਕੱਟੇ ਗਏ ਨੇ। ਔਰ ਉਸ ਤੋਂ ਬਾਅਦ ਇੱਕ ਜਦੋਂ ਇਹਦਾ ਕੋਈ ਸੈਟੀਸਫੈਕਟਰੀ ਇਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਗਿਆ, ਤਾਂ ਸਿਵਲ ਐਡਮਿਨਿਸਟ੍ਰੇਸ਼ਨ ਨੇ ਇਹ ਅੱਜ ਇਲੀਗਲ ਐਨਕਰੋਚਮੈਂਟਸ ਰਿਮੂਵ ਕਰਾਉਣ ਦਾ ਇਹਨਾਂ ਨੇ ਨਿਰਣੈ ਲਿੱਤਾ ਔਰ ਪੁਲਿਸ ਫੋਰਸ ਦੀ ਇਹਨਾਂ ਵੱਲੋਂ ਮੰਗ ਕੀਤੀ ਗਈ ਸੀ, ਤਾਂ ਪੁ- ਪੁਲਿਸ ਇਮਦਾਦ ਇਹਨੂੰ ਪ੍ਰੋਵਾਈਡ ਕੀਤੀ ਗਈ ਹੈ। ਦੱਸਣਯੋਗ ਗੱਲ ਇਹ ਹੈ ਕਿ ਇਹ ਸਾਰੀ ਹੀ ਜਿਹੜੀ ਪ੍ਰਾਪਰਟੀਆਂ ਨੇ, ਇਹਨਾਂ ਦੇ ਓਨਰਸ ਤੇ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਵਿੱਚੋਂ ਇੱਕ nasha taskar ਹੈ, ਲੇਡੀ nasha taskar ਹੈ ਲੱਜਾ, ਉਹਦੇ ਪੂਰੇ ਪਰਿਵਾਰ ਤੇ ਐਨਡੀਪੀਐਸ ਦੇ ਪਰਚੇ ਨੇ। ਟੋਟਲ ਅੱਠ ਪਰਚੇ ਨੇ ਔਰ ਇਸ ਇਸ ਲੇਡੀ ਲੱਜਾ ਤੇ ਪੰਜ ਪਰਚੇ ਨੇ, ਇਹਦੇ ਹਸਬੰਡ ਸਿਕੰਦਰ ਤੇ ਦੋ ਪਰਚੇ ਨੇ ਤੇ ਇਹਦੇ ਤਿੰਨ ਮੁੰਡੇ ਨੇ, ਉਹਨਾਂ ਤੇ ਵੀ ਤਿੰਨ ਪਰਚੇ ਨੇ, ਤਾਂ ਟੋਟਲ ਪੂਰੇ ਪਰਿਵਾਰ ਤੇ ਅੱਠ ਪਰਚੇ ਨੇ। ਔਰ ਇਹ ਦੋ ਦੋ ਤਿੰਨ ਤਿੰਨ ਮੰਜ਼ਿਲਾਂ ਘਰ ਇਲੀਗਲ ਅਗਰ ਬਣਾਉਂਦੇ ਹੈ, ਤਾਂ Punjab ਸਰਕਾਰ ਦੀ ਇਸ ਵੇਲੇ ਬਿਲਕੁਲ ਇੱਕ ਸਖਤ ਹਿਦਾਇਤ ਹੈ ਕਿ this will not be tolerated at all. ਔਰ ਪਿਛਲੇ ਚੌਦਾਂ ਦਿਨਾਂ ਚ ਫਰੀਦਕੋਟ ਪੁਲਿਸ ਨੇ ਟੋਟਲ ਇੱਕ ਸੌ ਨੱਬੇ nasha taskar ਫੜ ਕੇ ਅੰਦਰ ਦਿੱਤੇ ਨੇ, ਜੋ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਸੀਂ ਸਾਰੇ ਹੀ ਮੀਡੀਆ ਕਲੀਗਸ ਨੇ ਇਹੀ ਮੁਹੱਲਾ ਕਵਰ ਕੀਤਾ ਸੀ ਅਹ ਹੁਣ ਤੋਂ ਇੱਕ ਹਫਤਾ ਪਹਿਲਾਂ, ਜਿੱਥੇ ਤੁਸੀਂ ਆਪੇ ਦਿਖਾਇਆ ਸੀ ਕਿ ਸਾਰੇ ਹੀ ਬੰਦੇ ਘਰ ਛੱਡ ਕੇ ਜਾਂ ਤਾਂ ਭੱਜ ਚੁੱਕੇ ਨੇ ਜਾਂ ਆਲਰੇਡੀ ਜੇਲ੍ਹ 'ਚ ਨੇ। ਤਾਂ ਮੈਨੂੰ ਅੱਜ ਇੱਥੇ ਆ ਕੇ ਇਹ ਬਹੁਤ ਅ, ਦੱਸਦੇ ਹੋਏ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਲੋਕਲ ਪਬਲਿਕ ਔਰ ਜਿਹੜੇ ਮੁਹੱਲਾ ਵਾਸੀ ਆ, ਉਹਨਾਂ ਦਾ ਸਾਨੂੰ ਇਤਨਾ ਸਨੇਹ, ਸਤਿਕਾਰ ਔਰ ਇਤਨਾ ਇੱਕ ਦੁਆਏਂ ਉਹਨਾਂ ਨੇ ਦਿੱਤੀ ਹੈ, ਤਾਂ ਸਾਨੂੰ ਵੀ ਇੱਕ ਹੱਲਾਸ਼ੇਰੀ ਹੁੰਦੀ ਹੈ ਕਿ ਅਸੀਂ ਸਹੀ ਕੰਮ ਕਰੀਏ।
ਇਹ ਕਾਰੇ ਆਗੇ ਵੀ ਚਲੇ ਗਿਆ ਜੀ?
ਜੀ, ਬਿਲਕੁਲ ਚਲੇਗਾ ਜੀ, it it will continue.
ਇਹਨਾਂ ਨਸ਼ਾ ਤਸਕਰਾਂ ਨੂੰ ਤੁਸੀਂ ਕੋਈ ਵਾਰਨਿੰਗ ਦੇਣੀ ਚਾਹੁੰਦੇ ਹੋ?
ਜੀ, ਵਾਰਨਿੰਗ ਇਹਨਾਂ ਨੂੰ ਇਹੀ ਹੈ ਕਿ ਤੁਸੀਂ ਹਲੇ ਤੱਕ ਜਿੰਨੀ ਮਾਵਾਂ ਦੇ ਪੁੱਤ ਮਰਵਾਏ ਨੇ, ਹੁਣ ਉਹ ਦਿਨ ਤੁਹਾਡੇ ਪੂਰੇ ਹੋ ਗਏ। ਅਹ ਹੁਣ ਅੱਗੇ ਇਹ ਕੰਮ Punjab 'ਚ ਬਿਲਕੁਲ ਨਹੀਂ ਚੱਲਣਾ। ਜਾਂ ਤਾਂ ਅਸੀਂ ਤੁਹਾਨੂੰ ਫੜ ਕੇ ਜੇਲ੍ਹਾਂ 'ਚ ਵਾੜਾਂਗੇ ਜਾਂ ਫਿਰ ਤੁਹਾਨੂੰ Punjab ਛੱਡ ਕੇ ਜਾਣਾ।